ਗੁਰਦੁਆਰੇ ਦੇ ਬਾਹਰ ਆ ਗਏ ਆ ਜੀ ਤੇ ਸਾਈਕਲ ਆਪਣਾ ਰਾਤ ਦਾ ਉਵੇਂ ਦਾ ਉਵੇਂ ਹੀ ਹੈ ਜੀ, ਗੱਲਬਾਤ ਬਣੀ ਨਹੀਂ ਤੇ ਹੁਣ ਜਾ ਕੇ ਸਹੀ ਕਰਵਾਵਾਂਗੇ ਇਹਨੂੰ। ਪਿਛਲਾ ਜਿਹੜਾ ਇਹਦਾ ਹੈਗਾ ਚੱਕਾ ਓਕੇ ਦੀ ਰਿਪੋਰਟ ਕਰਾ ਦੇਣਾ ਜੀ। ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸ਼ਹਿਰ ਆਪਣਾ ਆਰਾ ਹੈ ਜੀ, ਜਿਹਨੂੰ ਭੋਜਪੁਰ ਵੀ ਕਿਹਾ ਜਾਂਦਾ ਹੈ। ਇੱਥੇ ਹੀ ਭੋਜਪੁਰੀ ਬੋਲੀ ਜਾਂਦੀ ਹੈ, ਇੱਥੇ ਗਾਣਿਆਂ ਦੀ ਸ਼ੂਟਿੰਗ ਵੀ ਹੁੰਦੀ ਹੈ ਤੇ ਹੋਰ ਕਈ ਚੀਜ਼ਾਂ ਇੱਥੇ ਫੇਮਸ ਨੇ। ਉਹਨਾਂ ਦੇ ਵਿੱਚੋਂ ਇੱਕ ਅਨਾਰਸੀ ਮਠਾਈ ਵੀ ਹੈ ਜਿਹੜੀ ਆਰਾ ਤੋਂ ਹੀ ਬਿਲੋਂਗ ਕਰਦੀ ਹੈ ਜੀ। ਹਲਦੀ ਦੀ ਪਸਾਈ ਦੀਆਂ ਦੁਕਾਨਾਂ, ਕਾਫੀ ਹਲਦੀ ਮਸਾਲੇ ਮਸੂਲੇ ਨੇ। ਦੇਖੋ ਜੀ, ਬਾਜ਼ਾਰ ਹੈ ਜੀ ਮੇਨ ਆਰਾ ਦਾ ਇਹ ਛੋਟਾ ਜਿਹਾ ਕੋਈ। ਇੱਧਰ ਟਰੰਕ ਪਏ ਹੋਏ ਨੇ, ਇੱਧਰ ਆਪਣਾ ਸਾਈਕਲ ਤੇ ਇੱਧਰ ਆਪਣੇ ਭੋਜਪੁਰੀ ਗਾਇਕ ਪਵਨ ਕਲਿਆਣ ਦਾ, ਆਪਣਾ ਜਿਹੜਾ ਪਵਨ ਕੁਮਾਰ ਹੈ ਉਹਦਾ ਘਰ ਵੀ ਹੈ ਜੀ, ਜਿਹੜਾ ਲੋਲੀਪੋਪ ਲਾਗੇ ਲੂ ਜਿਹਦਾ ਗਾਣਾ ਆਇਆ ਸੀਗਾ। ਦੁਕਾਨ ਲੱਭ ਗਈ ਹੈ ਜੀ ਤੇ ਇੱਧਰ ਆਪਣੇ ਟਾਇਰ ਟੂਬ ਦੇ ਜਿਹੜੇ ਹੈਗੇ ਹੁਣ ਆਪਾਂ ਸਾਰੇ ਕੰਮ ਲੋਡ ਕਰਾ ਦੇਣੇ ਆ। ਤੇ ਇਹਦਾ ਔਖਾ ਜਿਹਾ ਹੋਇਆ ਪਿਆ ਜਿਹੜਾ ਵੀ ਕੰਮ ਹੈ। ਆਹ ਦੇਖੋ ਜੀ, ਫਸਦਾ ਫੁਸਦਾ ਸਾਰਾ ਲੋਡ ਕਰਾ ਲੈਣਾ ਜੀ ਅੱਜ ਕੰਮ। ਚੱਲੀ ਜਾਂਦਾ ਜੀ ਕੰਮ। ਸਮਾਨ ਸੰਦ ਨੇ ਫੜ ਲਏ ਬਾਬੇ ਨੇ ਤੇ ਸ਼ੁਰੂ ਹੋ ਗਿਆ ਜੀ ਆਪਣਾ ਕਰਮ ਕਰਨ ਦੇ ਵਿੱਚ। ਇਹਦਾ ਕਰਮ ਜਿਹੜਾ ਉਹ ਇਹ ਕਰ ਰਿਹਾ ਬਾਈ, ਸਾਡਾ ਕਰਮ ਵੀਡੀਓ ਬਣਾਉਣ ਦਾ ਤੇ ਅਸੀਂ ਵੀਡੀਓ ਬਣਾਉਣ ਵਾਲਾ ਕਰਮ ਸ਼ੁਰੂ ਕਰਤਾ ਕਿ ਨਹੀਂ?
ਹਾਂਜੀ ਹਾਂਜੀ।
ਵੱਡੇ ਸ਼ਹਿਰ ਜੇ ਚ ਆ ਜਾਓ ਨਾ ਤੇ ਵਾਹਵਾ ਵਧੀਆ ਚੀਜ਼ਾਂ ਲੱਭ ਜਾਂਦੀਆਂ ਹੈਗੀਆਂ। ਤੇ ਆਹ ਚੈੱਕ ਕਰੋ ਜੀ, ਇਹ ਸੀਟੜਾ ਜਿਹਾ ਲੱਭ ਗਿਆ ਜੀ ਆਪਾਂ ਨੂੰ। ਵਧੀਆ ਆਪਣਾ ਲੋਡ ਕਰਾਊ ਕੰਮ ਇਹ ਥੱਲੋਂ ਦੀ ਤੇ ਆਪਾਂ ਨੂੰ ਵਧੀਆ ਇਹ ਕੰਫਰਟ ਦੇ ਦੂਗਾ ਜੀ। ਇਹ ਆਪਾਂ ਸਾਈਕਲ ਤੇ ਲਵਾ ਲੈਣਾ ਜੀ। ਸਾਈਕਲ ਲੋਡ ਹੋ ਗਿਆ ਜੀ ਤੇ ਇਧਰ ਆਪਣੀ ਇਹ ਦੁਕਾਨ ਜੀ ਸੀਗੀ, ਇੱਥੋਂ ਕੰਮ ਸਾਰਾ ਕਰਾਇਆ। ਹੈਂਡਲ ਥੋੜਾ ਬਾਹਲਾ ਟਾਈਟ ਜਿਹਾ ਹੋ ਗਿਆ, ਪਰ ਚਲੋ ਕੋਈ ਚੱਕਰ ਨਹੀਂ, ਚੱਲਦਾ ਕੰਮ ਇੰਨਾ ਮਾੜਾ ਮੋਟਾ ਤਾਂ। ਆ ਸੀਟਾਂ ਜੀਆਂ ਨਵੀਆਂ ਜੀਆਂ ਪਵਾੜੀਆਂ, ਇਹ ਸੀਟੜੇ ਜੇ ਵਧੀਆ ਹੈ ਜੀ। ਸ਼ਹਿਰ ਤੋਂ ਬਾਹਰ ਨਿਕਲ ਰਹੇ ਆ ਜੀ, ਵਾਹਵਾ ਵੱਡਾ ਬਾਜ਼ਾਰ ਹੈ ਤੇ ਅਮਰੂਦਾਂ ਦਾ ਲੱਗਦਾ ਟਾਈਮ ਆ ਗਿਆ ਤੇ ਪੁੱਛਦੇ ਹਾਂ ਕੀ ਰੇਟ ਨੇ ਅਮਰੂਦ। ਖਾਏ ਤਾਂ ਹੈ, ਹੁਣੇ ਲੈ ਕੇ ਆਇਆ ਸੀ ਸੰਦੀਪ, ਪਰ ਰੇਟ ਵੀ ਪੁੱਛ ਲੈਂਦੇ ਆ ਜੀ।
ਆਰਾ ਦੇ ਵਿੱਚ ਕਾਫੀ ਵੱਡਾ ਬਾਜ਼ਾਰ ਮੀਟ ਦਾ ਵੀ ਆਇਆ ਸੀਗਾ, ਚਿਕਨ ਦਾ, ਤੇ ਜਿਹਨੂੰ ਦੇਖ ਕੇ ਮਨ ਨੂੰ ਬੜਾ, ਆਹ ਦੇਖੋ ਜੀ, ਆਹ ਵੀ ਮੁਰਗੇ ਲੈ ਕੇ ਜਾ ਰਹੇ ਆ, ਬੜਾ ਉਹ ਲੱਗਿਆ ਜੀ। ਇਹ ਵੀ ਇੱਕ ਨੰਨੀ ਜਾਨ ਹੁੰਦੀ ਹੈ ਜੀ, ਜਿਹਨੂੰ ਅਸੀਂ ਬਣਾ ਕੇ ਮਾਰ ਕੇ ਖਾ ਲੈਂਦੇ ਆ। ਬੇਜ਼ੁਬਾਨ ਬੋਲ ਨਹੀਂ ਸਕਦੇ, ਤਾਂ ਆਪਾਂ ਆਪਣੇ ਆਪ ਨੂੰ ਇੰਨਾ ਉਹ ਕਰਦੇ ਆ ਕਿ ਇਹਨਾਂ ਦੇ ਜ਼ੁਲਮ ਹੀ ਢਾਣਾ ਇੱਕ ਹਿਸਾਬ ਨਾਲ। ਤੇ ਕਈ ਲੋਕ ਕਹਿ ਦਿੰਦੇ ਨੇ ਕਿ ਜਿਹੜੇ ਜਾਨਵਰ ਨੇ ਇਹਨਾਂ ਨੂੰ ਖਾਣ ਦੇ ਨਾਲ ਵਧੀਆ ਪ੍ਰੋਟੀਨ ਮਿਲਦਾ ਹੈ। ਪਰਮਾਤਮਾ ਨੇ ਹਜ਼ਾਰਾਂ ਚੀਜ਼ਾਂ ਬਣਾਈਆਂ ਜੀ ਖਾਣ ਵਾਸਤੇ, ਇੰਨੀਆਂ ਦਾਲਾਂ, ਇੰਨੇ ਮਸਾਲੇ। ਪਰਮਾਤਮਾ ਇੰਨਾ ਉਹ ਤਾਂ ਹੈ ਨੀਗਾ ਨਿਰਦਈ, ਜੇ ਆਪਾਂ ਗੱਲ ਕਰੀਏ। ਉਹਨੇ ਇਹ ਸਭ ਚੀਜ਼ਾਂ ਬਣਾ ਕੇ ਵੀ ਅਗਰ ਉਹ ਕਵੇ ਕਿ ਯਾਰ ਤੁਸੀਂ ਚਿਕਨ, ਮਾਸ, ਮੱਛੀ ਇਹ ਚੀਜ਼ਾਂ ਖਾਓ, ਠੀਕ ਹੈ, ਦਾਰੂ ਇਹ ਸਭ ਚੀਜ਼ਾਂ ਪੀਓ, ਇੰਨਾ ਨਿਰਦਈ ਤਾਂ ਹੋ ਨਹੀਂ ਸਕਦਾ ਪਰਮਾਤਮਾ। ਆਪਣੀਆਂ ਹੀ ਬਣਾਈਆਂ ਚੀਜ਼ਾਂ ਦੇ ਨਾਲ ਉਹ ਇੰਨਾ ਬੁਰਾ ਕਰੇਗਾ, ਠੀਕ ਹੈ। ਤੇ ਕਈ ਲੋਕਾਂ ਦੀ ਇੱਥੇ ਗੱਲਾਂ ਆ ਜਾਂਦੀਆਂ ਕਿ ਜਿਹੜਾ ਮੁਰਗੀਆਂ ਨਹੀਂ ਖਾਏਗਾ ਤਾਂ ਮੁਰਗੀਆਂ ਦੀ ਤਾਦਾਦ, ਆਬਾਦੀ ਵੱਧ ਜਾਏਗੀ। ਅੱਛਾ ਜੀ, ਇਹਦਾ ਵੀ ਜਵਾਬ ਹੈ ਜੀ, ਅਡਲਟਰੇਸ਼ਨ ਕਰ ਕਰਕੇ, ਟੀਕੇ ਲਾ ਲਾ ਕੇ ਮੁਰਗੀਆਂ ਵਧਾਈਆਂ ਜਾਂਦੀਆਂ, ਫੁਲਵਾਈਆਂ ਜਾਂਦੀਆਂ। ਉਹਨਾਂ ਦੇ ਮਾਸਿਕ ਧਰਮ ਦਾ ਜਿਹੜਾ ਸਾਈਕਲ ਹੁੰਦਾ, ਮੈਂਸਟ੍ਰੇਸ਼ਨ ਸਾਈਕਲ ਹੁੰਦਾ, ਉਹਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਜਦੋਂ ਅੰਡੇ ਪੈਦਾ ਕਰੇ ਜਾਂਦੇ ਹੈ, ਬਹੁਤ ਜ਼ਿਆਦਾ ਉਹਨਾਂ ਦੇ ਸਰੀਰ ਦੇ ਨਾਲ ਐਕਸਪੈਰੀਮੈਂਟ ਹੁੰਦੇ ਪਏ ਹੈ, ਬੱਚੇ ਪੈਦਾ ਕੀਤੇ ਜਾਂਦੇ ਆ, ਉਹਨਾਂ ਦੇ ਬੇਬੀਜ਼ ਕਰਵਾਏ ਜਾਂਦੇ ਆ, ਛੋਟੇ ਛੋਟੇ ਜਿਹੜੇ ਚੂਚੇ ਹੁੰਦੇ ਆ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ ਚਿੱਕ, ਉਹ ਪੈਦਾ ਕਰਵਾਏ ਜਾਂਦੇ ਆ ਔਰ ਨਜਾਇਜ਼ ਇੰਟੀਮੇਸ਼ਨ ਕਰਵਾਇਆ ਜਾਂਦਾ ਉਹਨਾਂ ਦਾ। ਤੇ ਉਸ ਤੋਂ ਬਾਅਦ ਜਿਹੜਾ ਇੰਨਾ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਦਾ ਇਹਨਾਂ ਦੀ ਕਹਿੰਦੇ ਆ ਨਾ ਆਬਾਦੀ ਵੱਧ ਜਾਂਦੀ। ਨਹੀਂ, ਜੋ ਪ੍ਰਮਾਤਮਾ ਨੇ ਸਾਈਕਲ ਬਣਾਇਆ ਹੋਇਆ, ਜੋ ਆਪਾਂ ਕਹਿ ਦਿੰਦੇ ਆ ਸਾਈਕਲ ਹੈ, ਉਹ ਬਹੁਤ ਪਰਫੈਕਟ ਬਣਵਾਇਆ ਹੋਇਆ। ਤੁਸੀਂ ਪ੍ਰਮਾਤਮਾ ਦੇ ਉੱਤੇ ਨਹੀਂ ਹੋ ਜਾਂਦੇ ਜਿਹੜੇ ਖਾਂਦੇ ਹੋ, ਠੀਕ ਹੈ। ਕੋਈ ਪ੍ਰਮਾਤਮਾ ਦੇ ਉੱਤੇ ਨਹੀਂ ਹੋ ਜਾਂਦਾ, ਉਹਨੂੰ ਪਤਾ ਹੈ ਜੇ ਕੋਈ ਨਹੀਂ ਖਾਏਗਾ ਆਬਾਦੀ ਕਿੱਦਾਂ ਕੰਟਰੋਲ ਕਰਨੀ ਹੈ, ਉਹ ਆਪਣੇ ਆਪ ਹੀ ਹੋ ਜਾਣੀ ਹੈ। ਇਹ ਕੋਈ ਤੁੱਕ ਨਹੀਂ ਬਣਿਆ ਗੱਲ ਦਾ ਕਿ ਪੋਪੂਲੇਸ਼ਨ ਵੱਧ ਜਾਏਗੀ, ਇੱਦਾਂ ਹੋ ਜਾਏਗਾ, ਉੱਦਾਂ ਹੋ ਜਾਏਗਾ, ਠੀਕ ਹੈ। ਇਹ ਖਾਣ ਵਾਸਤੇ ਚੀਜ਼ਾਂ ਬਣੀਆਂ, ਖਾਓ ਪੀਓ ਐਸ਼ ਕਰੋ। ਹਾਂ, ਖਾਓ ਪੀਓ ਕਰੋ ਐਸ਼, ਬਹੁਤ ਵਧੀਆ ਚੀਜ਼ ਹੈ, ਮੈਂ ਮੰਨਦਾ ਇਹ ਚੀਜ਼ ਨੂੰ, ਪਰ ਚਿਕਨ ਕਿਉਂ? ਹਰੇਕ ਚੀਜ਼ ਦਿੱਤੀ ਹੈ ਪਰਮਾਤਮਾ ਨੇ, ਚੰਗੀਆਂ ਚੰਗੀਆਂ ਚੀਜ਼ਾਂ, ਪਨੀਰ ਹੈ, ਵੀਗਨ, ਚਲੋ ਪਨੀਰ ਨਹੀਂ ਖਾਂਦੇ, ਕਈ ਵੀਗਨ ਹੋਣਗੇ ਉਹ ਨਹੀਂ ਖਾਂਦੇ, ਪਰ ਸਾਰੀ ਗੱਲ ਆ ਕੇ ਮਾਸ ਮੱਛੀ ਤੇ ਕਿਉਂ ਅਟਕਦੀ ਹੈ? ਇਹੀ ਖਾਣਾ ਹੈ, ਇਹੀ ਚੀਜ਼ਾਂ ਖਾਣੀਆਂ ਨੇ ਤੇ ਇਹਨਾਂ ਨਾਲ ਹੀ ਜਿਹੜਾ ਹੈਗਾ ਆਪਣਾ ਪ੍ਰੋਟੀਨ ਦੀ ਇਨਟੇਕ ਪੂਰਾ ਹੋਊਗਾ ਸਟੀਮ ਦੇ। ਅਸੀਂ ਵੀ ਖਾਂਦੇ ਸੀਗੇ, ਇੱਕ ਟਾਈਮ ਸੀਗਾ, ਸਮਝ ਆਈ ਛੱਡਤਾ ਨਾ। ਮਾਫੀ ਤੋਂ ਵੱਡਾ ਕੁਝ ਵੀ ਨਹੀਂ ਹੈ। ਪਰਮਾਤਮਾ ਕਹਿੰਦੇ ਨੇ ਸਰਵ ਧਰਮਾਨਿ ਪਰਿਤਜ्य ਮਾਮੇਕਮ ਸ਼ਰਣੰ વ્રਜ ਅਹੰ ਤਵੰ ਸਰਵ ਪਾਪੇਭ्यो ਮੋਕਸ਼ਿష్यामि ਮਾ ਸ਼ੁਚ। ਇਹਦਾ ਮਤਲਬ ਇਹ ਹੈ ਜੀ ਕਿ ਸਭ ਕੁਝ ਛੱਡ ਕੇ, ਆਪਣੇ ਸਰਵ ਧਰਮ ਤੋਂ ਛੱਡ ਕੇ, ਸਭ ਪਾਪ ਤੋਂ ਛੱਡ ਕੇ ਤੂੰ ਸ਼ਰਨ 'ਚ ਚਲਾ ਜਾ ਕਿਸੇ ਪ੍ਰਕਾਰ ਪਰਮਾਤਮਾ ਦੀ। ਤੇਰੇ ਜਿੰਨੇ ਕਰਮ ਨੇ, ਤਿੰਨੇ ਤੇਰੇ ਮਾੜੇ ਕਰਮ ਹੋਏ ਨੇ, ਸਾਰੇ ਮੈਂ ਮਾਫ ਕਰ ਦਾਂਗਾ। ਬਸ ਤੂੰ ਆਪਣੇ ਆਪ ਨੂੰ ਮਾਫੀ ਦਾ ਉਹ ਤਾਂ ਬਣਾ ਕਿਰਦਾਰ ਕਿ ਮੈਂ ਮਾਫੀ ਮੰਗ ਰਿਹਾ ਤੇ ਮਾਫੀ ਤੋਂ ਬਾਅਦ ਜਿਹੜਾ ਹੈਗਾ ਮੈਨੂੰ ਤੁਸੀਂ ਮਾਫ ਕਰ ਦੋਗੇ, ਦੁਬਾਰਾ ਉਹ ਗਲਤੀ ਨਹੀਂ ਕਰੋਗੇ। ਬਸ ਤੈਨੂੰ ਸਾਰੇ ਹੀ ਜਿਹੜੇ ਪਾਪ ਹੈ ਜੀ ਉਹਨਾਂ ਚੋਂ ਮੈਂ ਮੁਕਤ ਕਰ ਦਾਂਗਾ। ਇਹ ਸਭ ਚੀਜ਼ਾਂ ਇੰਨੀ ਵਧੀਆ ਪ੍ਰਮਾਤਮਾ ਨੇ ਗੀਤਾ ਦੇ ਵਿੱਚ ਲਿਖ ਦਿੱਤੀਆਂ।
ਅਸੀਂ ਤੇ ਪਰਮਾਤਮਾ ਤੋਂ ਵੱਖ ਹੋਏ ਪਏ ਹਾਂ। ਆਹ ਦੇਖੋ ਜੀ, ਸਪੈਸ਼ਲ ਰੇਟ ਲਿਸਟ ਲਿਖ ਕੇ ਲਾਈ ਹੋਈ, ਪੰਜ ਸੌ ਰੁਪਏ ਕਿਲੋ ਮਟਨ। ਇੱਕ ਕੀਮਤ ਇਨਸਾਨ ਦੀ ਬਣਾਈ ਹੋਈ ਕੀਮਤ ਇੱਕ ਜਾਨਵਰ ਦੇ ਪ੍ਰਤੀ, ਜਿਹੜਾ ਕਿ ਜੀਵਨ ਅਨਮੋਲ ਹੈ, ਸਰੀਰ ਚੋਂ ਰੂਹ ਬਾਹਰ ਕੱਢ ਕੇ ਉਹਦਾ ਰੇਟ ਪੰਜ ਸੌ ਰੁਪਏ ਕਿਲੋ ਮਟਨ ਦਾ ਹੋ ਗਿਆ। ਵਾਹ ਜੀ ਵਾਹ, ਵੈਰੀ ਨਾਈਸ, ਬਹੁਤ ਵਧੀਆ। ਆਪਣਾ ਇੱਕ ਕਿਲੋ ਮੁਰਗੀ ਦਾ ਰੇਟ ਇੱਕ ਸੌ ਤੀਹ ਰੁਪਏ ਦਾ ਹੋ ਗਿਆ, ਕਟਾ ਹੁਆ। ਲਿਖਿਆ ਵੀ ਕਿੰਨੇ ਵਧੀਆ ਤਰੀਕੇ ਨਾਲ, ਕਟਾ ਹੁਆ ਇੱਕ ਕਿਲੋ ਮੁਰਗਾ। ਇਹਨਾਂ ਲੋਕਾਂ ਤੇ ਵੀ ਲਾਹਨਤ ਹੈ, ਸਾਡੇ ਵਰਗਿਆਂ ਖਾਣ ਤੇ ਵੀ ਲਾਹਨਤ ਹੈ ਜਿਹੜੇ ਖਾਈ ਫਿਰਦੇ ਨੇ। ਤੇ ਬਸ ਕੋਸ਼ਿਸ਼ ਕਰਦੇ ਆ ਜੀ ਇਹ ਚੀਜ਼ਾਂ ਨਾ ਖਾਈਆਂ ਜਾਣ। ਗਲਤ ਸੀਗੇ ਅਸੀਂ ਵੀ, ਪਰ ਆਪਣੇ ਆਪ ਨੂੰ ਬਦਲਿਆ, ਬਦਲ ਜਿਆ। ਜੇ ਕੋਈ ਆਪਣੇ ਆਪ ਨੂੰ ਬਦਲ ਲੈਂਦਾ ਨਾ ਜੀ, ਉਹ ਸਭ ਤੋਂ ਵੱਡੀ ਚੀਜ਼ ਹੁੰਦੀ। Change is necessary in your life. ਚਲੋ ਜੀ, ਸ਼ੁਕਰ ਹੈ ਜੀ ਪੈ ਗਏ ਹਾਈਵੇ ਤੇ। ਬੜਾ ਭੀੜ ਭੜੱਕਾ ਸੀਗਾ ਤੇ ਭੀੜ ਭੜੱਕੇ ਤੋਂ ਤਾਂ ਖਾਸ ਹੀ ਨਫ਼ਰਤ ਹੈ ਜੀ ਆਪਾਂ ਨੂੰ। ਭੀੜ ਭੜੱਕੇ 'ਚ ਆਪਾਂ ਸਫ਼ਰ ਨਹੀਂ ਕਰ ਪਾਉਂਦੇ, ਹੋਰਾਂ ਦਾ ਪਤਾ ਨਹੀਂ। ਥੋੜਾ ਜਿਹਾ ਕੰਜਸਟਡ ਜਿਹਾ ਏਰੀਆ, ਖੁੱਲੇ ਬਣੇ ਹੋਏ ਆ ਐਕਸਪਲੋਰਿੰਗ ਵਾਲੇ, ਤੇ ਖੁੱਲੇ ਜਿਹੇ ਸਾਹ ਲੈਣਾ, ਖੁੱਲੇ ਜਿਹੇ ਘੁੰਮਣਾ ਵਧੀਆ ਲੱਗਦਾ ਜੀ। ਇੰਨਾ ਪ੍ਰਦੂਸ਼ਣ ਵਾਲੀਆਂ ਥਾਵਾਂ ਤੇ, ਭੀੜ ਭੜੱਕੇ ਵਾਲੀ ਥਾਵਾਂ ਤੇ ਰਹਿ ਨਹੀਂ ਸਕਦਾ ਇਨਸਾਨ। ਤੇ ਬਹੁਤ ਵਧੀਆ ਉਪਦੇਸ਼ ਹੈ ਜੀ ਜਨਸੰਖਿਆ ਕੰਟਰੋਲ ਵਾਲਾ, ਜਿਹੜਾ ਤੁਹਾਨੂੰ ਮੈਂ ਕੱਲ ਵੀ ਕਿਹਾ ਸੀਗਾ ਜੀ। ਆਪਣਾ ਜਿਹੜਾ ਇੰਡੀਆ ਹੈਗਾ, ਇਹਦੇ ਵਿੱਚ ਜਨਸੰਖਿਆ ਬਹੁਤ ਵੱਧ ਰਹੀ ਹੈ ਜੀ। ਨਾਜਾਇਜ਼ ਵੀ ਵਧ ਵਧਣ ਦਾ ਕਾਰਨ ਹੈ ਜੀ, ਬਹੁਤ ਕਾਰਨ ਨੇ ਜੀ। ਸੰਭਾਲ ਹੈ ਨਹੀਂ ਕਿਸੇ ਚੀਜ਼ ਦੀ ਤੇ ਪੈਦਾਵਾਰ ਬਹੁਤ ਹੋ ਰਹੀ ਹੈ ਜੀ। ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਆਪਣਾ ਦੇਸ਼ ਜਿਹੜਾ ਹੈਗਾ, ਜਨਸੰਖਿਆ ਕੰਟਰੋਲ ਹੋਵੇ ਇੰਡੀਆ ਦੇ ਵਿੱਚ, ਤੇ ਜਿਹੜੇ ਕਹਿੰਦੇ ਨੇ ਹਮ ਦੋ ਹਮਾਰੇ ਦੋ, ਉਹੀ ਸੀਨ ਬਣਨਾ ਚਾਹੀਦਾ ਜੀ। ਹਮ ਦੋ ਹਮਾਰੇ ਸੌ ਵਾਲਾ ਕੰਮ ਨਾ ਹੋਵੇ, ਜਿਹਦੇ ਕਰਕੇ ਆਪਣੀ ਪੋਪੂਲੇਸ਼ਨ ਵੱਧ ਰਹੀ ਹੈ ਜੀ। ਕਈ ਤਾਂ ਆਪਣੇ ਦੇਖੋ ਇੱਕ ਸੌ ਚਾਲੀ ਪੰਜਾਹ ਕਰੋੜ ਦੀ ਜਨਸੰਖਿਆ ਹੋ ਗਈ, ਕਈ ਇਦਾਂ ਦੇ ਵੀ ਹੋਣੇ ਜਿਨ੍ਹਾਂ ਦਾ ਗਿਣਤੀ ਨਹੀਂ ਹੋਈ, ਜਿਨ੍ਹਾਂ ਦੀ। ਬਹੁਤ ਜ਼ਿਆਦਾ ਭੀੜ, ਜਗ੍ਹਾ ਘੱਟ ਹੈ ਇੰਡੀਆ ਦੇ ਵਿੱਚ, ਤੇ ਤਾਂ ਕਰਕੇ ਬੜਾ ਕੰਜਸਟਡ ਜਿਹਾ ਹੋ ਜਾਂਦਾ। ਪਹਿਲੇ ਜਿਵੇਂ ਘੁੰਮਣ ਵਾਲੀਆਂ ਥਾਵਾਂ ਤੇ ਵੀ ਇੰਨੀ ਭੀੜ ਭੜੱਕੇ ਨਹੀਂ ਹੁੰਦੇ ਸੀਗੇ, ਆਪਣਾ ਪਹਾੜ ਬਚੇ ਹੋਏ ਸੀਗੇ। ਹੁਣ ਉੱਥੇ ਦਬਾ ਕੇ ਜਿਹੜੇ ਨੇ ਫੋਰ ਲੇਨ ਹਾਈਵੇ ਕੱਢੇ ਜਾ ਰਹੇ ਨੇ ਪਹਾੜਾਂ ਤੇ, ਤੇ ਐਡੇ ਐਡੇ ਹਾਈਵੇ ਜਦੋਂ ਕੱਢਦੇ ਨੇ ਤਾਂ ਫਿਰ ਨੇਚਰ ਦੀ ਹੈਗੀ ਲੰਕਾ ਲੱਗਦੀ ਹੈ। ਲੰਕਾ ਲੱਗਣ ਤੋਂ ਬਾਅਦ ਸਾਰਾ ਕੰਮ ਜਿਹੜਾ ਹੈਗਾ ਬੇਕਾਰ ਹੋ ਜਾਂਦਾ। ਇਹ ਤੁਹਾਨੂੰ ਕੱਲ ਵੀ ਦੱਸਿਆ ਸੀ ਮੈਂ, ਰਾਹ ਜਾਂਦੇ ਫਿਰ ਦਿਖ ਗਏ।
ਇਹ ਹੁੰਦੇ ਨੇ ਜੀ ਪਲਮੀਰਾ ਪਾਮ। ਲਓ ਜੀ ਲਓ, ਲਿੱਟੀ ਦੇ ਨਾਲ ਚੋਖਾ। ਤੁਰਦੇ ਫਿਰਦੇ ਆ ਰਾਹ ਦੇ ਵਿੱਚ ਮਿਲ ਗਿਆ ਆਪਾਂ ਨੂੰ। ਆਪਣੇ ਲਈ ਆਈ ਜਾਂਦੇ ਐ ਥੋੜੇ ਜਿਹੇ ਪਿੱਛੇ ਕੋਈ ਕੰਮ ਪੈ ਗਿਆ ਉਹਨਾਂ ਨੂੰ ਤੇ ਇੱਧਰ ਹੀ ਸੱਦ ਕੇ ਨਾਲ ਖਵਾਉਂਦੇ ਆ ਜੀ ਲਿੱਟੀ ਚੋਖਾ। ਸੋਨ ਨਦੀ, ਸੋਨ ਰਿਵਰ, ਇਹ ਚ ਬਾੜ ਆਈ ਹੋਈ ਹੈ। ਓ ਹੋ ਹੋ ਹੋ, ਇਹਦਾ ਕੰਮ ਵਾਹਵਾ ਖਰਾਬ ਹੋ ਗਿਆ ਜੀ। ਇਹਦਾ ਜਲ ਸਤਰ ਤਾਂ ਗੰਗਾ ਜੀ ਤੋਂ ਵੀ ਜ਼ਿਆਦਾ ਹੈ ਜੀ। ਦੇਖੋ ਜੀ, ਇਹਦਾ ਕੰਮ ਖਰਾਬ ਹੋ ਗਿਆ ਜੀ। ਓ ਹੋ ਹੋ, ਟੋਚਣ ਕਰਕੇ ਆਟੋ ਲੈ ਜਾਈ ਜਾਂਦੇ ਪਿੱਛੇ। ਰਾਹ ਏਦਾਂ ਦਾ ਗੰਦਾ ਗਿਆ ਸੀ, ਬੜਾ ਬੇਕਾਰ ਰਾਹ ਆ ਗਿਆ ਸੀ ਵਿਚਕਾਰ। ਤੇ ਇਹ ਬਿਹਾਰ ਹਾਲੇ ਥੋੜਾ ਜਿਹਾ ਡਿਵੈਲਪਮੈਂਟ ਦੀ ਵੱਲ ਹੈਗਾ ਵਾ, ਥੋੜਾ ਜਿਹਾ ਅੰਡਰ ਡਿਵੈਲਪਡ ਹੈ ਜੀ। ਮੇਨ ਹਾਈਵੇ ਹੈ ਜੀ ਪਟਨਾ ਵਾਲਾ, ਤੇ ਪਿੱਛੋਂ ਦੀ ਸੱਤ ਅੱਠ ਕਿਲੋਮੀਟਰ ਦਾ ਰਾਹ ਏਦਾਂ ਹੀ ਆਇਆ ਜੀ। ਦਾਨਾਪੁਰ ਵੀਹ ਕਿਲੋਮੀਟਰ, ਪਿਛਲਾ ਪੰਜ ਸੱਤ ਕਿਲੋਮੀਟਰ ਦਾ ਜਿਹੜਾ ਪੈਂਡਾ ਸੀਗਾ ਇਹੋ ਜਿਹਾ ਹੀ ਹੈ ਜੀ। ਉਹ ਵੀ ਕੈਪੀਟਲ ਤੋਂ ਪੰਜ ਸੱਤ ਕਿਲੋਮੀਟਰ ਪਹਿਲੇ। ਇੰਨਾ ਕਿ ਇੰਪ੍ਰੈਸ਼ਨ ਵਧੀਆ ਹੋਣਾ ਚਾਹੀਦਾ ਜੀ ਸ਼ਹਿਰ ਤੋਂ ਵੜਨ ਤੋਂ ਪਹਿਲੇ। ਲੋਕ ਬਹੁਤ ਚੰਗੇ ਨੇ, ਪਰ ਸ਼ਹਿਰ ਦੇ ਵਿੱਚ ਵੜਨ ਤੋਂ ਪਹਿਲੇ ਥੋੜਾ ਜਿਹਾ ਟੁੱਟਿਆ ਜਿਹਾ ਜਿਹੜਾ ਰਾਹ ਹੈ ਜੀ। ਤੇ ਇਹ ਆਪਣਾ ਕੋਈ ਫੋਰਨਰ ਆਏਗਾ ਬਾਹਰ, ਆਪਾਂ ਤਾਂ ਇੰਡੀਆ ਲੈਣਾ ਤਾਂ ਚਲੋ ਪਤਾ ਹੀ ਹੈ ਇੰਡੀਆ 'ਚ ਇਦਾਂ ਹੀ ਹੁੰਦਾ। ਤੇ ਕੋਈ ਫੋਰਨਰ ਆਏਗਾ ਤੇ ਸ਼ਹਿਰ ਤੋਂ ਵੜਨ ਤੋਂ ਪਹਿਲੇ ਅਗਰ ਇਦਾਂ ਦੀ ਚੀਜ਼ ਦੇਖੇਗਾ, ਉਹਦਾ first impression is the last impression ਵਾਲਾ ਹਿਸਾਬ ਹੋ ਜਾਏਗਾ ਕਿ ਸਾਰਾ ਸ਼ਹਿਰ ਹੀ ਇਦਾਂ ਦਾ ਹੁੰਦਾ, ਭਾਵੇਂ ਪਟਨਾ ਸੌ ਗੁਣਾ ਚੰਗਾ ਹੋਵੇ। ਉਹ ਤਾਂ ਪਟਨਾ ਹੈ ਵੀ ਬਹੁਤ ਸੋਹਣਾ, ਕਿਉਂਕਿ ਪਟਨਾ ਸਾਹਿਬ ਗੁਰਦੁਆਰਾ ਹੈ ਉੱਥੇ, ਪਰ ਇਹ ਸੜਕਾਂ ਥੋੜੀਆਂ ਜੀਆਂ ਹੈਗੀਆਂ ਜਵਾਬਦੇਹੀ। ਬਾਹਲਾ ਮਿੱਟੀ ਨਾਲ ਭਰਿਆ ਹੋਇਆ ਸ਼ਹਿਰ ਦਾਨਾਪੁਰ ਪਟਨਾ 'ਚ ਹੀ ਲੱਗ ਜਾਂਦਾ ਜੀ, ਤੇ ਮਿੱਟੀ ਇੰਨੀ ਜ਼ਿਆਦਾ ਹੈ ਜੀ, ਕੰਮ ਖਰਾਬ ਹੋ ਗਿਆ, ਬਹੁਤ ਮਿੱਟੀ ਹੈ ਜੀ। ਇੰਪ੍ਰੈਸ਼ਨ ਸ਼ੁਰੂ ਤੋਂ ਹੀ ਇਦਾਂ ਦੇ ਦਿਖ ਰਹੇ ਨੇ ਮਿੱਟੀ ਵਾਲੇ ਬਹੁਤ ਜ਼ਿਆਦਾ। ਆਹ ਹਾਲ ਨੇ ਜੀ। ਬਹੁਤ ਬੁਰੇ ਹਾਲ ਨੇ ਜੀ ਸੜਕਾਂ ਦੇ ਜੀ। ਤੇ ਦੋ ਕੁ ਮਿੰਟ ਵਾਸਤੇ ਚੱਜ ਦੀ ਸੜਕ ਆਉਂਦੀ ਹੈ, ਫਿਰ ਉਹੋ ਜਿਹੇ ਹਾਲ ਹੋ ਜਾਂਦੇ। ਉਹ ਵੀ ਸ਼ਹਿਰ ਪਟਨਾ, ਤੈਨੂੰ ਕਾਹਲੀ ਹੈ ਬਾਬਾ, ਤੂੰ ਲੰਘ ਜਾ। ਤੁਰ ਤੁਰ ਕੇ ਸਾਈਕਲ ਚਲਾ ਚਲਾ ਕੇ ਜੀ ਤਕਰੀਬਨ ਅਸੀਂ ਅੱਜ ਚਾਲੀ ਕਿਲੋਮੀਟਰ ਦਾ ਸਫ਼ਰ ਹੈਗਾ ਕੱਢ ਲਿਆ, ਤੇ ਚਾਲੀ ਤੋਂ ਵੱਧ ਹੀ ਹੋ ਗਿਆ ਵੈਸੇ ਤਾਂ। ਤੇ ਇੱਧਰ ਹਾਈਡਰੇਸ਼ਨ ਲਈ ਸਭ ਤੋਂ ਬੈਸਟ ਥਾਂ ਮੈਂ ਬਾਰ-ਬਾਰ ਦੱਸਦਾ ਪੰਪ। ਤੇ ਇਹ ਮੇਰੀ ਅੱਜ ਛੇਵੀਂ ਬੋਤਲ ਹੈ ਜੀ। ਛੇ ਲੀਟਰ ਪਾਣੀ ਪੀ ਲਿਆ, ਲੀਟਰ ਅਸੀਂ ਢਾਬੇ ਤੇ ਪੀ ਲਿਆ ਸੀਗਾ, ਤੇ ਸੱਤ ਲੀਟਰ ਪਾਣੀ ਹੋ ਗਿਆ। ਇੱਕ ਲੀਟਰ ਹੋਰ ਭਰ ਰਹੇ ਹਾਂ, ਅੱਠ ਲੀਟਰ ਹੋ ਜਾਏਗਾ ਜੀ ਅੱਜ ਦਾ ਪਾਣੀ। ਤੇ ਘੱਟੋ ਘੱਟ ਜੀ ਦਸ ਲੀਟਰ ਪਾਣੀ ਰੋਜ਼ ਦਾ ਪੀਓ ਜੀ। ਠੰਡਾ ਪਾਣੀ ਠੰਡਾ ਕਰ ਦਿੰਦਾ ਕੰਮ ਜੀ, ਤਾਂ ਕਰਕੇ ਠੰਡਾ ਪਾਣੀ ਪੀ ਲੈਂਦੇ ਆ।
ਮੇਨ ਹਾਈਵੇ ਪਟਨਾ ਸਾਹਿਬ ਜਾਣ ਵਾਲਾ, ਪਟਨਾ ਸ਼ਹਿਰ ਜਾਣ ਵਾਲਾ, ਤੇ ਸੱਜੇ ਹੱਥ ਲੋਕ ਝੁੱਗੀਆਂ ਪਾ ਕੇ ਰਹਿ ਰਹੇ ਨੇ ਤੇ ਕਾਫੀ ਹੈ ਜੀ ਲੋਕ ਐਦਾਂ। ਸਰਕਾਰਾਂ ਨੂੰ ਵਧੀਆ ਕੁਆਟਰ ਬਣਾ ਕੇ ਦੇਣੇ ਚਾਹੀਦੇ ਇਹਨਾਂ ਨੂੰ ਜੀ। ਛੋਟਾ ਛੋਟਾ ਇੱਕ ਛੋਟਾ ਘਰ ਵੀ ਅਗਰ ਸਰਕਾਰ ਦੇਵੇ ਇਹਨਾਂ ਨੂੰ ਬਣਾ ਕੇ ਤੇ ਉਹ ਬੜਾ ਵਧੀਆ ਹੋ ਸਕਦਾ ਜੀ। ਦਾਨਾਪੁਰ ਸਟੇਸ਼ਨ ਸੱਜੇ ਹੱਥ, ਬਿਲਕੁਲ ਸੜਕ ਦੇ ਸੱਜੇ ਹੱਥ ਸਟੇਸ਼ਨ ਹੈ ਜੀ ਦਾਨਾਪੁਰ। ਤੇ ਮੈਂ ਜਾ ਰਿਹਾ ਦੋਸਤ ਕੋਲ, ਸਾਰੇ ਚੱਲਦੇ ਆਂ। ਮੇਰਾ ਦੋਸਤ ਰਹਿੰਦਾ ਜੀ ਇੱਥੇ ਇੱਕ ਦਾਨਾਪੁਰ ਦੇ ਵਿੱਚ ਹੀ। ਸਾਹਮਣੇ ਜੇ ਬੱਦਲ ਚੈੱਕ ਕਰੋ ਜੀ, ਐਂ ਲੱਗਦਾ ਜਿੱਦਾਂ ਪਹਾੜੀ ਚੋਟੀਆਂ ਲੱਦੀਆਂ ਹੋਈਆਂ ਜੀ ਬੱਦਲਾਂ ਦੇ ਨਾਲ, ਪਰ ਇੱਥੇ ਕੋਈ ਬੱਦਲ ਨਹੀਂ ਹੈਗੇ। ਦਾਨਾਪੁਰ ਸ਼ਹਿਰ ਸੱਜੇ ਹੱਥ ਸਟੇਸ਼ਨ ਹੈ ਜੀ। ਬੜਾ ਸੋਹਣਾ ਇਹ ਕਸਬਾ ਜਿਹਾ ਜੀ ਦਾਨਾਪੁਰ, ਕਿੱਡਾ ਸੋਹਣਾ ਲੱਗ ਰਿਹਾ, ਲੋਕਾਂ ਨੇ ਨੇਚਰ ਦੇ ਵਿੱਚ ਘਰ ਬਣਾਏ ਹੋਏ ਨੇ। ਉਹ ਸਾਹਮਣੇ ਲੱਗਿਆ ਹੋਇਆ ਜੀ ਪਪੀਤਾ, ਤੇ ਕਿੰਨਾ ਵਧੀਆ ਹੈ ਜੀ ਨੇਚਰ, ਆਸੇ-ਪਾਸੇ ਦਰਖਤ ਨੇ ਤੇ ਆਪਾਂ ਵਿੱਚੋਂ ਲੰਘ ਰਹੇ ਹਾਂ ਜੀ। ਲੋ ਜੀ, ਆਪਣੇ ਮਿੱਤਰ ਪਿਆਰਿਆਂ ਘਰੇ ਪਹੁੰਚ ਗਏ ਹਾਂ ਜੀ, ਤੇ ਇਹ ਆਪਣਾ ਮਿੱਤਰ ਪਿਆਰਾ। ਕੀ ਹਾਲ ਹੈ ਅਤੁਲ ਭਾਈ?
सब ठीक है भाई।
ਹੋਰ ਠੀਕ ਹੋ? ਇਹ ਸਾਡਾ ਮਿੱਤਰ ਹੈ ਜੀ, ਪਟਨਾ ਦਾਨਾਪੁਰ ਦੇ ਵਿੱਚ ਰਹਿੰਦਾ ਜੀ। ਤੇ ਆਹ ਇਹਦਾ ਇੰਨਾ ਸੋਹਣਾ ਜਿਹਾ ਮਹਿਲ ਵਰਗਾ ਘਰ ਜੀ। ਤੇ ਪਹਿਲੇ ਮੈਂ ਮਿਲਿਆ ਹੋਇਆ ਇਹਨੂੰ ਕਾਫੀ ਵਾਰ, ਤੇ ਹੁਣ ਆਪਾਂ ਦੁਬਾਰਾ ਆ ਗਏ ਮਿਲਣ ਜੀ ਇਹਨੂੰ। ਇਹ ਇਹ ਰਿਹਾ ਜੀ ਆਪਣੇ ਮਿੱਤਰ ਪਿਆਰੇ ਦਾ ਘਰ। ਮਿੱਤਰ ਪਿਆਰੇ ਘਰੇ ਜਦੋਂ ਜਾਓ ਤਾਂ ਸਿੱਧਾ ਸੋ ਜਾਓ ਆਂਦੇ ਸਾਰ ਹੀ। ਵਾਹ ਜੀ ਵਾਹ, ਪ੍ਰੋਬਾਇਓਟਿਕ ਡਰਿੰਕ ਜੀ ਆਪਣੀ। ਇੱਧਰ ਲੱਸੀ, ਜੀਰਾ ਪੂਰਾ ਦੱਬ ਕੇ ਠੋਕਿਆ ਹੋਇਆ ਜੀ ਵਿੱਚ। ਇਹਦਾ ਸਾਰਾ ਜਿਹੜਾ ਸ਼੍ਰੇਅ ਜਾਂਦਾ ਜੀ ਆਪਣੇ ਇਹ ਬਾਈ ਨੂੰ ਜਾਂਦਾ ਹੈ, ਜਿਹੜਾ ਪਿੱਛੇ ਲਕੋ ਕਰੀ ਬੈਠਾ ਹੈ। ਤੇ ਇਹ ਬਾਈ ਅਤੁਲ ਦੇ ਨਾਲ ਇੱਧਰ ਆਪਣੀ ਲੱਸੀ ਜੀ। ਰਾਤ ਹੋ ਗਈ ਜੀ, ਤੇ ਆ ਰੇਲਵੇ ਕਲੋਨੀ 'ਚ ਆਪਣੇ ਬਾਈ ਦਾ ਘਰ ਸੀਗਾ। ਵਾ ਮਿਲ ਕੇ ਬਾਈ ਨੂੰ ਮੇਲੇ ਗਿਲੇ ਕਰ ਲਏ ਆਪਣੇ ਪੁਰਾਣੇ ਯਾਰ ਬੇਲੀਆਂ ਨੂੰ, ਤੇ ਹੁਣ ਚੱਲਦੇ ਆਂ ਜੀ ਆਪਾਂ ਅੱਗੇ ਵੱਲ ਨੂੰ। ਆਪਣਾ ਮਿੱਤਰ ਪਿਆਰਾ ਇੱਕ ਇੰਤਜ਼ਾਰ ਕਰਦਾ ਪਿਆ ਜੀ ਦੇਵਘਰ, ਉੱਥੇ ਵੀ ਜਾ ਕੇ ਉਹਨੂੰ ਮਿਲਾਂਗੇ। ਤੇ ਇਦਾਂ ਹੀ ਸਾਰੇ ਆਪਣਾ ਭਰਾ ਜਿਹੜੇ ਜਿੰਨੇ ਵੀ ਹੈਗੇ ਆਪਾਂ ਹਰੇਕ ਨੂੰ 올 India ਯਾਤਰਾ 'ਚ ਮਿਲਦੇ ਰਵਾਂਗੇ ਜੀ। ਤਾਂ ਇੱਧਰ ਆਪਣਾ ਸਵਿਗੀ ਸਾਈਕਲ ਤੇ ਡਿਲੀਵਰੀ ਕਰ ਰਿਹਾ। ਮਿਹਨਤ ਹੈ ਜੀ, ਕਦੀ ਅਸੀਂ ਵੀ ਸਵਿਗੀ ਡਿਲੀਵਰੀ ਕਰਦੇ ਹੁੰਦੇ ਸੀਗੇ, ਸਵਿਗੀ ਜ਼ੋਮੈਟੋ। ਤੇ ਹੁਣ ਇਹ ਬਾਈ ਸਾਈਕਲ ਤੇ ਕਰ ਰਿਹਾ ਸੀ, ਤਾਂ ਚਲੋ ਬਾਈਕ ਵਾਲੇ ਸੀਗੇ, ਇਹ ਵੀ ਮਿਹਨਤ ਹੀ ਹੈ ਜੀ। ਹਰੀ ਹਰੀ ਬੋਲ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਆਪਣਾ ਪੰਦਰਾਂ ਕਿਲੋਮੀਟਰ ਰਹਿ ਗਿਆ ਜੀ।
ਸੱਠ ਕਿਲੋਮੀਟਰ ਦਾ ਸਫ਼ਰ ਕਰਕੇ ਅਸੀਂ ਇਸ ਟਾਈਮ ਖੜੇ ਹਾਂ ਪੁੱਲ ਦੇ ਉੱਤੇ ਜੀ ਤੇ ਪਟਨਾ ਪਹੁੰਚ ਚੁੱਕੇ ਹਾਂ ਜੀ ਅਸੀਂ। ਸਵੇਰੇ ਅਸੀਂ ਸੀਗੇ ਆਰਾ ਸ਼ਹਿਰ ਦੇ ਵਿੱਚ, ਕਿ ਨਹੀਂ ਹਰਪਾਲ? ਤੇ ਆਰਾ ਸ਼ਹਿਰ ਦੇ ਗੁਰੂ ਘਰ ਦਾ ਨਾਮ ਕੀ ਸੀਗਾ?
ਆਰਾ ਸ਼ਹਿਰ।
ਦੀਨ ਦਿਆਲ ਗੁਰਦੁਆਰਾ, ਗੁਰੂ ਦੀਨ ਦਿਆਲ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਜਿੱਥੇ ਸਕੂਲ ਵੀ ਸੀਗਾ ਆਪਣਾ, ਤੇ ਉਹ ਨਾਮ ਜਾਂ ਸਾਨੂੰ ਵੀ ਨਹੀਂ ਚੇਤੇ ਜਾਂ ਰਹਿ ਰਿਹਾ ਉਹਲਾ।
ਨਹੀਂ, ਮੈਂ ਪੜਿਆ ਨਹੀਂ ਵੈਸੇ ਬਸ। ਹਾਂ। ਗੁਰੂ ਨਾਨਕ ਪਤਾ ਨਹੀਂ ਕੁਛ ਏਦਾਂ ਦਾ।
ਗੁਰੂ ਨਾਨਕ ਦਿਆਲ ਕੋਈ ਇਦਾਂ ਹੀ ਸੀਗਾ,
ਦਿਆਲ ਨਹੀਂ, ਜੇ ਵਾਈ ਐਮ ਪਤਾ ਨਹੀਂ ਏਦਾਂ ਦਾ ਕੁਛ।
ਇਦਾਂ ਹੀ ਕੋਈ ਨਾਂ ਸੀਗਾ। ਤੇ ਇਸ ਟਾਈਮ ਅਸੀਂ ਪਟਨਾ 'ਚ ਖੜੇ ਆ, ਬਾਰਾਂ ਕਿਲੋਮੀਟਰ ਰਹਿ ਗਿਆ ਹੈਗਾ ਵਾ ਆਪਣਾ ਗੁਰੂ ਘਰ ਜੀ। ਬਹੁਤ ਖਿੱਚ ਲਿਆ ਅੱਜ, ਹਵਾ ਵੀ ਪੁੱਠੀ ਸਿੱਧੀ ਸੀਗੀ ਤਾਂ ਵੀ ਖਿੱਚੀ ਗਈ ਜੀ। ਤੇ ਹੁਣ ਤੇ ਆਪਾਂ ਹੁਣ ਜਿਹੜੇ ਹੈਗੇ ਆ ਪਹੁੰਚਣ ਵਾਲੇ ਆ ਜੀ ਪਟਨਾ ਸਾਹਿਬ ਜੀ ਦਾ ਬੜੇ ਦਿਨਾਂ ਤੋਂ ਸੀਗਾ ਇੰਤਜ਼ਾਰ, ਉਹ ਘੜੀ ਆ ਗਈ, ਉਹ ਘੜੀ ਆ ਗਈ ਜੀ। ਲੋ ਜੀ ਲੋ, ਜਿਹਦਾ ਸੀਗਾ ਕਿੰਨੇ ਟਾਈਮ ਤੋਂ ਇੰਤਜ਼ਾਰ, ਉਹ ਘੜੀ ਹੈ ਆ ਗਈ ਹੈ ਜੀ। ਤਖਤ ਸ੍ਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ, ਆਪਣਾ ਜੀ ਆਇਆਂ ਨੂੰ ਸਵਾਗਤਮ ਤੇ welcome. ਤੇ ਆਪਾਂ ਪਹੁੰਚ ਗਏ ਹਾਂ ਜੀ ਉਸ ਸਥਾਨ ਦੇ ਉੱਤੇ ਜਿਹੜਾ ਸਥਾਨ ਚਾਰ ਸਾਲ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਸੀਗਾ ਟਾਈਮ ਬਿਤਾਇਆ ਸੀਗਾ ਜੀ, ਤਖਤ ਸ੍ਰੀ ਪਟਨਾ ਸਾਹਿਬ ਜੀ। ਤੇ ਇਹ ਬਹੁਤ ਹੀ ਸੋਹਣੀ ਜਗ੍ਹਾ ਤੇ ਬਣਿਆ ਹੋਇਆ, ਉਹ ਘੜੀ ਆ ਗਈ ਜਦੋਂ ਆਪਾਂ ਇੱਥੇ ਪਹੁੰਚ ਗਏ ਆ ਜੀ। ਮਹਾਰਾਜ ਦਾ ਬਹੁਤ ਬਹੁਤ ਸ਼ੁਕਰ ਹੈ, ਬਹੁਤ ਬਹੁਤ ਹਰੀ ਬੋਲ। ਤੇ ਆਪਾਂ ਜੇ ਗੱਲਬਾਤ ਕਰੀਏ ਜੀ, ਅਸੀਂ ਕਦੇ ਨਹੀਂ ਸੋਚਿਆ ਸੀਗਾ ਇਹਨਾਂ ਸਾਈਕਲਾਂ ਦੇ ਉੱਤੇ ਅਸੀਂ ਗੁਰੂ ਘਰ ਪਹੁੰਚ ਜਾਵਾਂਗੇ। ਤੇ ਦੇਸੀ ਸਾਈਕਲ ਸਾਨੂੰ ਲਿਆਏ, ਪ੍ਰਮਾਤਮਾ ਦੀ ਬਖਸ਼ੀ ਹੋਈ ਮਿਹਰ ਹੈ ਜੀ ਇਹ। ਪ੍ਰਮਾਤਮਾ ਨੇ ਇੰਨਾ ਮਾਣ ਬਖਸ਼ਿਆ ਜੋ ਅਸੀਂ ਪਹੁੰਚ ਗਏ ਹਾਂ ਜੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ। ਦੇਖ ਸਕਦੇ ਹੋ ਹੁਣ ਤੁਸੀਂ, ਤੁਹਾਡੇ ਸਾਹਮਣੇ ਹੀ ਹੈ ਜੀ। ਹਿੰਮਤ ਕਰੋ ਤਾਂ ਕੁਝ ਵੀ ਹੋ ਸਕਦਾ ਹੈ। ਪੰਜਾਬ ਤੋਂ ਤੁਰੇ ਹੋਏ, ਲੁਧਿਆਣੇ ਤੋਂ, ਬਠਿੰਡੇ ਤੋਂ ਦੋ ਬੰਦੇ, ਇੱਕ ਰਾਜਸਥਾਨ ਤੋਂ ਸੰਦੀਪ, ਦੋ ਹਰ ਹਰਪਾਲ ਤੇ ਬਿੱਟੂ, ਤੇ ਇੱਧਰ ਨੀਸ਼ੂ ਜਿਹੜਾ ਹੈਗਾ ਪਹੁੰਚ ਗਿਆ ਜੀ ਆਪਣਾ ਗੁਰੂ ਘਰ ਦੇਸੀ ਸਾਈਕਲ ਦੇ ਉੱਤੇ ਜੀ। ਵਾਹ ਜੀ ਵਾਹ, ਖੁਸ਼ੀ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਦੇ ਵਿੱਚ, ਪਰ ਮਨ ਭਾਵੁਕ ਹੋ ਗਿਆ ਤੇ ਐਂ ਲੱਗਦਾ ਹੈ ਕਿ ਜਿਹੜਾ ਇੱਕ ਸੁਪਨਾ ਲੈ ਕੇ ਤੁਰੇ ਸੀਗੇ ਤਖਤ ਪਹੁੰਚਣਾ ਪਟਨਾ ਸਾਹਿਬ ਦਾ, ਉਹ ਅੱਜ ਪੂਰਾ ਹੋ ਗਿਆ ਜੀ ਸੁਪਨਾ। ਤੇ ਅੱਜ ਪਹੁੰਚੇ ਆ, ਦਿਲਾਂ ਦਿਲ ਨੂੰ ਜਿਹੜੀ ਹੈਗੀ ਬੜੀ ਤਸੱਲੀ ਮਹਿਸੂਸ ਹੋਈ ਹੈ। ਤੇ ਹੁਣ ਅੰਦਰ ਚੱਲਦੇ ਆ, ਦੇਖਦੇ ਆ ਆਪਣੇ ਗੁਰੂ ਘਰ ਨੂੰ ਚੰਗੀ ਤਰ੍ਹਾਂ ਨਿਹਾਰਦੇ ਆ ਪ੍ਰਮਾਤਮਾ ਨੂੰ ਤੇ ਦਰਸ਼ਨ ਦੀਦਾਰ ਕਰਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਜੀ। ਇੱਧਰ ਮੈਂ ਤੇ ਟੋਪੀ ਪਾਈ ਹੈ, ਥੋੜਾ ਜਿਹਾ ਮਾਫ ਕਰਨਾ, ਹੁਣੇ ਪਰਨਾ ਬੰਨ੍ਹਦਾ ਅੰਦਰ ਜਾਣ ਤੋਂ ਪਹਿਲੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਨੂੰ ਸਾਰਾ ਦਾ ਸਾਰਾ ਗੁਰੂ ਘਰ ਸਵੇਰੇ ਦਿਖਾਵਾਂਗੇ। ਹੁਣ ਜਾ ਕੇ ਥੋੜਾ ਬਹੁਤ ਸਟੇ ਕਰਦੇ ਆ ਤੇ ਬਸ ਅਸੀਂ ਪਹੁੰਚ ਗਏ ਆ। ਇਹਨਾਂ ਹੀ ਦੱਸਣਾ ਸੀ, ਇੱਕ ਅਪਡੇਟ ਦੇਣਾ ਸੀਗਾ। ਬਹੁਤ ਬਹੁਤ ਧੰਨਵਾਦ ਜੀ। ਹਰੀ ਹਰੀ ਬੋਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਆਪਣਾ ਬਿੱਟੂ ਬਾਈ, ਥੋੜੀ ਜਿਹੀ ਆਪਾਂ ਗੱਲਬਾਤ ਕਰੀਏ ਆਪਾਂ ਬਿੱਟੂ, ਅਸੀਂ ਦੇਸੀ ਸਾਈਕਲਾਂ ਤੇ ਇੱਥੇ ਆਏ ਆ, ਥੋੜੀ ਜਿਹੀ ਜਨਤਾ ਨੂੰ ਮਾੜੀ ਗੱਲਬਾਤ ਕਰਕੇ ਦੱਸੋ ਕਿ ਆਪਾਂ ਜੇ ਹਿੰਮਤ ਕਰੀਏ ਆਪਾਂ ਕਿਤੇ ਵੀ ਜਾ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ, ਬਸ ਹੌਸਲੇ ਸਭ ਚੀਜ਼ਾਂ ਬੁਲੰਦ ਰੱਖੋ ਆਪਣੀ ਲਾਈਫ ਦੇ ਵਿੱਚ।
ਸਹੀ ਗੱਲ ਆ ਬਾਈ ਨਿਸ਼ੂ, ਹੌਸਲਾ ਹੋਣਾ ਚਾਹੀਦਾ ਨਾ, ਕਿਤੇ ਵੀ ਜਾਣਾਗਾ ਤੇ ਪੈਸਾ ਵੀ ਕੋਈ ਬਾਹਲਾ ਮਾਇਨੇ ਨਹੀਂ ਰੱਖਦਾ।
ਹੂੰ ਮੈਂ ਮੈਟਰ ਨਹੀਂ ਕਰਦਾ, ਆਪਾਂ ਨੂੰ ਹੈਲਪ ਮਿਲੀ ਜਾਂਦੀ, ਆਪਾਂ ਤੁਰੀ ਜਾਂਦੇ ਆ।
ਹਾਂ, ਵੀ ਜਜ਼ਬਾ ਹੋਣਾ ਚਾਹੀਦਾ। ਤੇ ਬੜਾ ਵਧੀਆ ਲੱਗਿਆ ਅੱਜ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵਿੱਚ ਆ ਕੇ।
ਹਾਂ, ਤੇ ਕਦੀ ਆਪਾਂ ਸੋਚਿਆ ਨਹੀਂ ਸੀਗਾ ਕਿ ਆਪਾਂ ਇੱਥੇ ਇੱਥੇ ਤੱਕ ਪਹੁੰਚ ਜਾਂਗੇ ਦੇਸੀ ਸਾਈਕਲਾਂ ਤੇ।
ਹਾਂ
ਪੰਜਾਬ ਤੋਂ ਤੁਰੇ ਹੋਏ, ਲੁਧਿਆਣੇ ਤੋਂ, ਬਠਿੰਡੇ ਤੋਂ ਆ ਹਰਪਾਲ ਇੱਧਰ, ਤੇ ਹਰਪਾਲ ਨੂੰ ਮਾੜਾ ਕੈਮਰਾ ਇਹਦੇ ਦੁਆਲੇ ਕਰ ਦਿੰਨੇ ਆ ਤੇ ਦੋ ਚਾਰ ਸ਼ਬਦ ਬਖਾਨ ਕਰ ਮੇਰਾ ਵੀਰ, ਤੇ ਬੋਲ ਦੇ ਕੋਈ ਚੰਗਾ ਜਿਹਾ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ, ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਜਿਵੇਂ ਬਾਈ ਤੁਹਾਨੂੰ ਨੀਸ਼ੂ ਬਾਈ ਨੇ ਦੱਸਿਆ ਹੈਗਾ ਵੀ ਆਪਦੇ ਆਪ ਤੇ ਯਕੀਨ ਨਹੀਂ ਹੁੰਦਾ ਵੀ ਜਿਹੜਾ ਪੰਜ ਹਜ਼ਾਰ ਕਿਲੋਮੀਟਰ ਸਾਈਕਲ ਆਪਾਂ ਚਲਾ ਕੇ ਪਟਨਾ ਸਾਹਿਬ ਵਿਖੇ ਪਹੁੰਚ ਗਏ, ਤੇ ਆਪਾਂ ਇਕੱਲੇ ਨਹੀਂ ਆਏ, ਤੇ ਆਪਣੇ ਨਾਲ ਬਹੁਤ ਸੰਗਤਾਂ ਆਈਆਂ ਨੇ, ਜਿਹੜੀਆਂ ਵੀ ਆਪਣਾ ਸ- ਆਪਾਂ ਨੂੰ ਸੰਗਤਾਂ ਦੇਖਦੀਆਂ ਨੇ, ਉਹ ਸਾਰੀਆਂ ਆਪਣੇ ਨਾਲ ਨਾਲ ਹੀ ਸੰਗਤਾਂ ਆਈਆਂ ਨੇ। ਤੇ ਆਪ ਵੀ ਦਰਸ਼ਨ ਕਰ ਰਹੇ ਆ ਜੀ, ਤੇ ਸਾਰਿਆਂ ਨੂੰ ਦਰਸ਼ਨ ਕਰਾਉਣੇ ਵੀ ਆ। ਤੇ ਇੰਨੇ ਨਾਲ ਹੀ ਜੀ ਸਤਿ ਸ੍ਰੀ ਅਕਾਲ।
ਹਾਂ, ਬਹੁਤ ਵਧੀਆ ਲੱਗਿਆ। ਤੇ ਇਹ ਉਹ ਸਥਾਨ ਹੈ ਜੀ ਜਿੱਥੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆਪਣੇ ਚਾਰ ਸਾਲ ਬਿਤਾਏ ਸੀਗੇ, ਬਾਲ ਲੀਲਾ ਕਰੀ ਸੀ। ਆਪਾਂ ਗੱਲਬਾਤ ਕਰੀਏ ਤਾਂ ਇੱਧਰ ਆਪਣੇ ਕੁਛ ਕੁ ਇੱਥੇ ਦੇ ਸੇਵਾਦਾਰੀ ਹੋ ਜੀ। ਤੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹਾਂਜੀ, ਇੱਥੇ ਬਹੁਤ ਚੰਗਾ।
ਦੋ ਚਾਰ ਗੱਲਾਂ ਬਾਤਾਂ ਕਰ ਲਈਏ ਤੇ ਅਸੀਂ ਆਪਾਂ ਪੰਜਾਬ ਤੋਂ ਆਏ ਆ ਜੀ ਤੇ ਯਾਤਰਾ ਕਰ ਰਹੇ ਆ, ਤੇ ਥੋੜਾ ਜਿਹਾ ਇਤਿਹਾਸ ਬਿਆਨ ਕਰੋ ਜੀ, ਥੋੜਾ ਜਿਹਾ ਦੱਸ ਦਿਓ ਸਾਰੀ ਸੰਗਤਾਂ ਨੂੰ ਜੀ, ਤੇ ਤਾਂ ਜੋ ਪੂਰੇ ਪੰਜਾਬ ਨੂੰ ਪਤਾ ਲੱਗ ਸਕੇ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆ।
ਕਈਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਵੀ ਥੋੜਾ ਆਈਡੀਆ ਲੱਗ ਜੇ ਜੀ।
ਇਹ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਸਥਲੀ ਹੈ।
ਅੱਛਾ ਜੀ,
ਇੱਥੇ ਜਨਮ ਸਥਾਨ ਹੈ।
ਅੱਛਾ ਅੱਛਾ ਜੀ,
ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੇ ਨੇ ਇੱਥੇ, ਜਿਹੜੇ ਵੀ ਕਿਤੇ ਦੇਸ਼ੋਂ ਵਿਦੇਸ਼ੋਂ ਆਉਂਦੇ ਨੇ। ਇੱਥੇ ਦੀ ਕੋਈ ਰਹਿਣ ਪ੍ਰਬੰਧ ਸਾਰੇ, ਕੋਈ ਟੈਨਸ਼ਨ ਨਹੀਂ।
ਅੱਛਾ ਅੱਛਾ ਜੀ,
ਇੱਥੇ ਚੌਵੀ ਘੰਟੇ ਲੰਗਰ ਚੱਲਦੇ ਨੇ ਤੇ ਜਿਹੜੇ ਵੀ ਕੋਈ ਵੀ ਪਰਿਵਾਰ ਜਿਹੜੇ ਵੀ ਇੱਥੇ ਆਉਂਦੇ ਨੇ, ਇੱਥੇ ਦਰਸ਼ਨ ਕਰਕੇ ਜਾਂਦੇ। ਦਸਮ ਪਾਤਸ਼ਾਹ ਜੀ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ।
ਅੱਛਾ ਜੀ, ਵਾਹ ਜੀ ਵਾਹ ਜੀ। ਤੇ ਤਕਰੀਬਨ ਇੱਥੇ ਆਪਾਂ ਗੱਲਬਾਤ ਕਰੀਏ ਕਿੰਨੀ ਕੁ ਸਿੱਖ ਸੰਗਤਾਂ ਹੋਣਗੀਆਂ ਆਪਣੇ ਪਟਨਾ ਸਾਹਿਬ ਜਿਹੜੀਆਂ ਰਹਿੰਦੀਆਂ ਨੇ, ਤੇ ਕਿੰਨੇ ਕੁ ਘਰ-ਬਾਰ ਨੇ ਆਪਣੇ ਸਰਦਾਰਾਂ ਬਾਈਆਂ ਦੇ ਜੀ?
ਇੱਥੇ ਤੋਂ ਕਹਿਣ ਤੋਂ ਪੰਜ ਸੌ ਘਰ ਹੈਗੇ ਨੇ ਸਰਦਾਰਾਂ ਦੀ ਇਹ ਪਟਨੇ ਸਾਹਿਬ ਦੇ ਵਿੱਚ ਪੰਜ ਸੌ ਤਕਰੀਬਨ।
ਅੱਛਾ ਜੀ, ਹਾਂ,
ਇਹ ਹੋਰ ਦੇ ਜ਼ਿਲ੍ਹੇ ਵਿੱਚ ਬਿਹਾਰ ਦੇ ਬਹੁਤ ਹੈਗੇ ਨੇ, ਪਰ ਘੱਟ, ਪਟਨਾ ਸਿਟੀ ਤੋਂ ਘੱਟ ਹੈਗੇ ਨੇ ਥੋੜਾ, ਤੇ ਹੋਰ ਦੇ ਜ਼ਿਲ੍ਹੇ ਵਿੱਚ ਬਹੁਤ ਵੀ ਸੰਗਤ ਨੇ।
ਬਹੁਤ ਹੈਗੇ ਨੇ। ਵਾਹ ਜੀ ਵਾਹ ਜੀ ਵਾਹ, ਤੇ ਬਹੁਤ ਬਹੁਤ ਧੰਨਵਾਦ। ਤੇ ਇਹ ਉਹੀ ਸਥਾਨ ਹੈ, ਮਾੜਾ ਦੱਸੋ, ਜਿੱਥੇ ਚਾਰ ਸਾਲ ਬਤੀਤ ਕੀਤੇ ਸੀ ਆਪਣੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ?
ਪੰਦਰਾਂ ਸਾਲ, ਪੰਦਰਾਂ ਸਾਲ ਇੱਥੋਂ
ਅੱਛਾ, ਪੰਦਰਾਂ ਸਾਲ, ਮਤਲਬ ਕੁਝ ਚਾਰ ਸਾਲ ਦੀ ਗੱਲਬਾਤ ਕਰਦੇ, ਉਹ ਬਚਪਨ ਬਤੀਤ ਹੋਇਆ ਸੀਗਾ ਜਾਂ ਕਿੱਦਾਂ ਮਤਲਬ?
ਬਚਪਨ ਸਾਰੇ ਇੱਥੇ ਹੀ ਬਤੀਤ ਹੋਏ ਮਹਾਰਾਜ ਦੇ ਪੰਦਰਾਂ ਸਾਲ।
ਅੱਛਾ, ਪੰਦਰਾਂ ਸਾਲ ਬਤੀਤ ਹੋਏ ਆ ਜੀ।
ਹਾਂਜੀ, ਪੰਦਰਾਂ ਸਾਲ ਤੋਂ ਬਾਅਦ ਇੱਥੋਂ ਛੱਡ ਕੇ ਉਹ ਅਨੰਦਪੁਰ ਸਾਹਿਬ ਚਲੇ ਗਏ।
ਅੱਛਾ, ਅਨੰਦਪੁਰ ਸਾਹਿਬ ਚਲੇ ਗਏ ਸੀ, ਪੰਦਰਾਂ ਸਾਲ ਬਤੀਤ ਕੀਤੇ ਨੇ ਉਹਨਾਂ ਨੇ।
ਹਾਂਜੀ, ਤੇ ਮਹਾਰਾਜ ਜੀ ਦਾ ਪੁਰਾਣਾ ਸ਼ਸਤਰ ਹੈਗੇ ਨੇ ਇੱਥੇ, ਮਹਾਰਾਜ ਜੀ ਪੂਰੇ ਸ਼ਸਤਰ ਛੱਡ ਕੇ ਗਏ ਨੇ।
ਬਹੁਤ ਵਧੀਆ। ਸਾਰੇ ਛੱਡ ਕੇ ਗਏ ਸੀ, ਉਹਨਾਂ ਦੇ ਦਰਸ਼ਨ ਹੁੰਦੇ ਨੇ ਜੀ, ਦਰਸ਼ਨੀ?
ਹਾਂ, ਸਾਰੇ ਛੱਡ ਕੇ ਗਏ ਨੇ। ਉਹ ਆਪ ਨੂੰ ਨੌ ਵਜੇ ਸਵੇਰ ਦਰਸ਼ਨ ਹੋਣਗੇ ਤਖਤ ਸਾਹਿਬ ਜੀ ਦੇ ਵੀ, ਸਿੰਘ ਸਾਹਿਬ ਦਾ ਸਿੰਘ ਸਾਹਿਬਾਨ ਜੀ ਕਰਦੇ ਨੇ।
ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਇੰਨੀ ਸੋਹਣੀ ਜਾਣਕਾਰੀ ਦੇਣ ਵਾਸਤੇ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਥੋੜਾ ਜਿਹਾ ਗਲਤ ਬੋਲ ਗਏ ਸੀਗੇ ਜੀ, ਉਹਦੇ ਲਈ ਬਹੁਤ ਬਹੁਤ ਮਾਫੀ ਲੈਂਦੇ ਹਾਂ। ਚਾਰ ਸਾਲ ਬਤੀਤ ਕੀਤੇ ਸੀਗੇ ਨਹੀਂ, ਪੰਦਰਾਂ ਸਾਲ ਬਤੀਤ ਕੀਤੇ ਸੀਗੇ ਨਾ। ਤੇ ਆਪਣਾ ਚਲਿਏ ਫਿਰ ਬਿੱਟੂ ਆਪਾਂ ਅੰਦਰ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਿਛਲੇ ਗੁਰੂ ਘਰ ਸਟੇ ਨਹੀਂ ਲੱਭਿਆ ਆਪਾਂ ਨੂੰ ਜੀ, ਨਹੀਂ ਮਿਲਿਆ, ਤੇ ਫਿਰ ਇੱਧਰ ਆਏ ਆ ਜੀ ਦੂਜੇ ਗੁਰੂ ਘਰ ਬਾਲ ਲੀਲਾ ਸਾਹਿਬ। ਉੱਥੇ ਉਹਨਾਂ ਨੇ ਨਾ ਹਾਲ ਮਿਲਿਆ ਆਪਾਂ ਨੂੰ ਉੱਥੇ, ਨਾ ਗੁਰੂ ਘਰ ਦੇ ਵਿੱਚ ਕਮਰਾ ਮਿਲਿਆ, ਤੇ ਕਾਫੀ ਉੱਥੇ ਤਿੰਨ ਚਾਰ ਘੰਟੇ ਆਪਾਂ ਪਏ ਰਹੇ ਸੀਗੇ, ਬੈਠੇ ਰਹੇ ਸੀਗੇ। ਹਾਲ ਵਗੈਰਾ ਕੁਝ ਵੀ ਨਹੀਂ ਸੀਗਾ। ਤੇ ਫਿਰ ਆਪਾਂ ਉਸ ਤੋਂ ਬਾਅਦ ਇੱਧਰ ਆ ਗਏ, ਉਹਨਾਂ ਨੇ ਇੱਥੋਂ ਦੀ ਭੇਜਿਆ ਤੇ ਕਹਿੰਦੇ ਬਾਲ ਲੀਲਾ ਸਾਹਿਬ ਚਲੇ ਜਾਓ। ਇੱਥੇ ਫਿਰ ਆਪਾਂ ਨੂੰ ਹਾਲ ਮਿਲਿਆ ਜੀ, ਤੇ ਹਾਲ ਦੇ ਵਿੱਚ ਜਾ ਕੇ ਹੁਣ ਪੈ ਜਾਂਗੇ ਜੀ ਇੱਧਰ ਬਾਲ ਲੀਲਾ ਗੁਰੂ ਘਰ ਦੇ ਵਿੱਚ। ਤੇ ਰਾਤ ਨੂੰ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਪੈ ਗਏ ਹੋਏ ਆ। ਹੁਣ ਇੱਥੇ ਹੋਰ ਥੋੜੀ ਦੇਰ ਰੈਸਟ ਵੈਸਟ ਕਰਕੇ ਅਸੀਂ ਜਿਹੜਾ ਹੈਗਾ ਅੱਗੇ ਵੱਲ ਨੂੰ ਨਿਕਲਾਂਗੇ ਜੀ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਦਾ ਸਾਰਾ ਸ਼ਹਿਰ ਪਟਨਾ, ਤੇ ਪਟਨਾ ਸ਼ਹਿਰ ਦੇ ਵਿੱਚ ਪਟਨਾ ਸਾਹਿਬ ਗੁਰੂ ਘਰ ਹੈ ਉਹ ਦਿਖਾਵਾਂਗੇ, ਤੇ ਆਪਾਂ ਬਾਲ ਲੀਲਾ ਗੁਰੂ ਘਰ ਜਿੱਥੇ ਆਪਾਂ ਅੱਜ ਸਟੇ ਕਰਿਆ ਸੀਗਾ, ਅਸੀਂ ਹਾਲ ਦੇ ਵਿੱਚ ਪੈ ਗਏ ਸੀ, ਉਹ ਦਿਖਾਵਾਂਗੇ। ਤੇ ਅੱਜ ਜਿਹੜਾ ਹੈਗਾ ਹੈਪੀ ਇੰਡੀਪੈਂਡੈਂਸ ਡੇ ਵੀ ਹੈਗਾ, ਸੁਤੰਤਰਤਾ ਦਿਵਸ ਜਿਹੜਾ ਹੁੰਦਾ ਜੀ ਉਹ ਵੀ ਹੈਗਾ, ਤੇ ਆਪਾਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ ਉਹਦੀਆਂ, ਤੇ ਆਪਣਾ ਜਿਹੜਾ ਹੈਗਾ ਦੇਸ਼ ਆਜ਼ਾਦ ਹੋਏ ਨੂੰ ਜੀ ਕਾਫੀ ਟਾਈਮ ਹੋ ਗਿਆ। ਤੇ ਬਸ ਇੰਨਾ ਹੀ ਕਵਾਂਗੇ ਜੀ, ਆਪਣੇ ਦੇਸ਼ ਲਈ ਹੈਗਾ ਤੁਸੀਂ ਕੋਸ਼ਿਸ਼ ਕਰੋ ਕਿ ਬਹੁਤ ਬੈਸਟ ਕੀਤਾ ਜਾ ਸਕੇ ਜੀ, ਤੇ ਆਪਣਾ ਦੇਸ਼ ਜਿਹੜਾ ਹੈਗਾ ਪ੍ਰਾਊਡ ਫੀਲ ਕਰ ਸਕੇ ਕਿ ਹਾਂ ਜੀ ਇੱਥੇ ਇਦਾਂ ਦੇ ਨੌਜਵਾਨ ਪੈਦਾ ਹੋਏ ਨੇ, ਪੰਜਾਬ ਜਿਹੜਾ ਹੈਗਾ ਉਹ ਫੀਲ ਕਰ ਸਕੇ। ਫਿਟਨੈਸ ਵੱਲ ਤੁਰਨ ਨੂੰ ਹਰੇਕ ਨੂੰ ਕਹਿੰਦੇ ਆ, ਚੰਗਾ ਖਾਓ ਪੀਓ ਤੇ ਚੰਗੇ ਪਾਸੇ ਲੱਗੋ ਜੀ। ਬਸ ਇਹਦੇ ਨਾਲ ਹੀ ਜਿਹੜੀ ਹੈਗੀ ਆਪਣੀ ਅੱਜ ਦੀ ਵੀਡੀਓ ਜਿਹੜੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇਦਾਂ ਦੇ ਇੱਕ ਹੋਰ ਫਰੈਸ਼ ਐਪੀਸੋਡ ਦੇ ਵਿੱਚ, ਇੱਕ ਹੋਰ ਨਈ ਜਰਨੀ ਦੇ ਵਿੱਚ, ਨਵੇਂ ਵਲੋਗ ਦੇ ਨਾਲ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ।